ਬੇਬੇ, ਮੈਂ ਪਾਸ ਹੋ ਗਿਆ। ਡੈਡੀ ਕਿੱਥੇ ਆ?
ਡੈਡੀ ਮੈਸਾਂ ਨੂੰ ਪੱਠੇ ਪੁੱਠੇ ਕੁਤਰਦਾ ਹੂੰ ਪੁੱਤ।
ਬਾਪੂ, ਓ ਬਾਪੂ, ਮੈਂ ਪਾਸ ਹੋ ਗਿਆ।
ਉਹ ਬੱਲੇ,
ਲੈ ਮੈਨੂੰ ਪੈਸੇ ਦੇ ਹੁਣ।
ਪੈਸੇ ਤੈਂ ਪੈਸੇ ਕਰ ਰਿਹਾ ਹੁਣ?
ਪੈਸੇ ਮੈਂ ਆੜੀ ਦੇ ਤੈਨੂੰ ਪਾਰਟੀ ਕਰਨੀ ਆ ਨਾਲੇ।
ਉਹ ਪੈਸੇ ਦੀ ਪੁੱਤਰਾ ਕੀ ਗੱਲ ਆ?
ਨਾਲੇ ਮੈਨੂੰ ਮੋਟਰਸਾਈਕਲ ਲੈ ਕੇ ਦੇ ਹੁਣ।
ਉਹ ਮੋਟਰਸਾਈਕਲ ਵੀ ਲੈ ਦਾਂਗੇ ਤੈਨੂੰ, ਦੱਬ ਕੇ ਪੜ੍ਹ ਤੂੰ, ਪੜ੍ਹਾਈ ਕਰ ਦੱਬ ਕੇ ਕਰਾਂ।
ਬਸ ਠੀਕ ਆ। ਬਸ ਠੀਕ ਆ।
ਮੈਨੂੰ ਤੇਰੇ ਤੇ ਬਹੁਤ ਆਸਾਂ ਨੇ ਪੁੱਤਰਾ।
ਬਸ ਠੀਕ ਆ।
ਲਿਆ ਭਗਵਾਨ ਨੇ ਪਾਣੀ ਲਿਆ ਪੀਣ ਨੂੰ, ਗਰਮੀ ਬਹੁਤ ਆ।
ਆ ਕੇ ਜੋ ਲਿਆਉਣੀ ਆ।
ਬਹਿ ਜਾ ਉਰੇ। ਮੁੰਡਾ ਕਿੱਧਰ ਨੂੰ ਗਿਆ ਹੁਣ?
ਮੁੰਡਾ ਬਾਹਰ ਨੂੰ ਗਿਆ ਇੱਧਰ ਨੂੰ।
ਮੇਰੇ ਕੋਲੋਂ ਪੈਸੇ ਲੈ ਕੇ ਗਿਆ ਉਹ, ਕਹਿੰਦਾ ਬਾਪੂ ਪਾਸ ਹੋ ਗਿਆ, ਪੈਸੇ ਮੈਂ ਦੇ ਦੇਤੀ।
ਕੋਈ ਨਾ ਚਮਲਾਈ ਜਾਓ ਮੁੰਡੇ ਨੂੰ ਤੁਸੀਂ।
ਉਹ ਮੈਂ ਨਹੀਂ ਚਮਲਾਉਂਦਾ, ਤੂੰ ਨਾ ਬਾਹਲਾ ਚਮਲਾਇਆ ਕਰ ਉਹਨੂੰ।
ਮੈਂ ਕੀ ਕਿਹਾ ਤੁਹਾਨੂੰ ਚਮਲਾਉਣ ਨੂੰ?
ਉਹ ਖਰਚੇ ਖੁਰਚੇ ਨੂੰ ਬਾਹਲੇ ਪੈਸੇ ਨਾ ਦਿਆ ਕਰ। ਉਹ ਉਹ ਮੈਨੂੰ ਕਹਿੰਦੇ, ਕਹਿੰਦਾ ਬਾਪੂ ਮੈਂ ਕਾਲਜ ਪੜ੍ਹਨ ਲੱਗਣਾ, ਮੈਂ ਜਾਨਾ ਆੜ੍ਹਤੀਏ ਕੋਲ ਜਾ ਕੇ ਆਉਣਾ, ਪੈਸੇ ਦਾ ਕਰਕੇ ਆਉਣਾ ਇੰਤਜ਼ਾਮ। ਨਾਲੇ ਕਹਿੰਦੀ ਮੋਟਰਸਾਈਕਲ ਲੈਣਾ ਉਹ।
ਮੋਟਰਸਾਈਕਲ ਫਿਰ ਦੇਖ ਲਓ, ਤੁਸੀਂ ਦੇਖ ਲਓ।
ਮੋਟਰਸਾਈਕਲ ਹੁਣ ਲੈ ਦਿੰਦੇ ਆ ਉਹਨੂੰ। ਚੱਲ ਹੁਣ ਚਲਾਉਣਾ ਉਹ ਆ ਮੁੰਡੇ ਆਪਦੇ ਆੜੀਆਂ ਮਿੱਤਰਾਂ ਨਾਲ ਚਲਾ ਚਲੂ ਲੈਂਦਾ ਗਾ, ਹੁਣ ਤਾਂ ਉਹਦਾ ਹੱਥ ਖੁੱਲ ਗਿਆ, ਲੈ ਦਾਂਗੇ ਕੋਈ ਨਾ।
ਲੈ ਮੈਂ ਜਾ ਕੇ ਆਉਣਾ, ਕਰਕੇ ਆਉਣਾ ਇੰਤਜ਼ਾਮ ਉਹਦੇ ਪੈਸਿਆਂ ਦਾ। ਰੋਟੀ ਟੁੱਕ ਸਾਜਰੀ ਕਰ ਲਈ।
ਆ ਲਓ ਜੀ, ਚਾਹ ਪੀ ਲਓ।
ਕਰ ਦੇ ਇੱਥੇ। ਤੇਰਾ ਲਾਡਲਾ ਉੱਠਿਆ ਕਿ ਨਹੀਂ ਅਜੇ?
ਉੱਠਿਆ ਨਹੀਂ ਜੀ ਹਜੇ।
ਟਾਈਮ ਦੇਖ, ਅੱਠ ਵੱਜ ਗਏ। ਐ ਜਾ ਪੜ ਕੇ ਰੰਗ ਲਾਊਗਾ।
ਹੋਰ ਬਾਪੂ?
ਠੀਕ ਆ, ਵਧੀਆ ਪੁੱਤਰਾ।
ਬਾਪੂ, ਫੀਸ ਚਾਹੀਦੀ ਸੀ ਮੈਨੂੰ।
ਉਹ ਫੀਸ ਤਾਂ ਲੈ ਜਾ। ਪੜਦਾ ਪੁੜਦਾ ਵੀ ਕਿ ਤੂੰ ਉੱਥੇ ਗੇੜੇ ਦੇ ਕੇ ਮੁੜਿਆ ਹੋਣਾ।
ਨਾਲੇ ਮੈਨੂੰ ਮੋਟਰਸਾਈਕਲ ਲੈ ਕੇ ਦੇ, ਨਹੀਂ ਮੈਂ ਹਟ ਜੂੰਗਾ।
ਉਹ ਮੋਟਰਸਾਈਕਲ ਵੀ ਤੈਨੂੰ ਪੁੱਤਰਾ ਲੈ ਦਾਂਗੇ, ਪੜਦਾ ਪੁੜਦਾ ਵੀ ਗੇੜੇ ਦੇ ਕੇ ਆ ਜਾਣਾ।
ਨਹੀਂ ਪੜਦਾ ਹੁੰਨਾ। ਮੋਟਰਸਾਈਕਲ ਲੈ ਕੇ ਦੇ ਮੈਨੂੰ, ਨਹੀਂ ਮੈਂ ਹਟ ਜੂ।
ਉਹ ਕੋਈ ਨਾ, ਤੇਰਾ ਮੋਟਰਸਾਈਕਲ ਦਾ ਮੈਂ ਜਾ ਕੇ ਆਇਆ ਸੀ ਕੱਲ ਪੈਸਿਆਂ ਨੂੰ, ਪੈਸਿਆਂ ਦਾ ਇੰਤਜ਼ਾਮ ਨਹੀਂ ਹੋਇਆ।
ਫੇਰ ਮੈਂ ਤਾਂ ਹਟੂੰਗਾ।
ਅੱਜ ਜਦ ਉਹ ਕਹਿੰਦਾ ਸੀ ਮੈਨੂੰ ਕੱਲ ਆੜ੍ਹਤੀਆ ਕਹਿੰਦਾ ਜੀ ਕੱਲ ਨੂੰ ਲੈ ਜਾਊ। ਅੱਜ ਜਾ ਕੇ ਆਉਣਾ ਪੁੱਤਰਾ, ਪੜ੍ਹਾਈ ਕਰ ਦੱਬ ਕੇ। ਸਾਨੂੰ ਤਾਂ ਤੇਰੇ ਤੇ ਉਮੀਦਾਂ ਨੇਗੀਆਂ ਸਾਰੀਆਂ। ਕਿੰਨੇ ਰੁਪਏ ਦੇਣੇ ਨੇ ਤੇ ਹੁਣ?
ਦੇ ਦੇ ਪੰਜ ਹਜ਼ਾਰ ਰੁਪਇਆ।
ਪੜ੍ਹਾਈ ਕਰ ਦੱਬ ਕੇ, ਕਰਜ਼ਾ ਬਹੁਤ ਆ ਆਪਣੇ ਸਿਰ। ਹੋਰ ਨਸ਼ੇ ਪੱਤੇ ਤੇ ਨਾ ਲੱਗ ਜੀ, ਇਹ ਕੁੜੀ ਕਾੜੀ ਦੇ ਚੱਕਰ 'ਚ ਨਾ ਪੈ ਜੀ ਕਿਤੇ।
ਨਾ ਨਾ ਬਾਪੂ।
ਆ ਲੈ ਗਿਣ।
ਇਹਦਾ ਬਾਪੂ ਚਾਰ ਹਜ਼ਾਰ।
ਹਜ਼ਾਰ ਹੋਰ ਦੇਵਾਂ? ਅਜੇ ਦਵਾਈਆਂ ਵਾਲਿਆਂ ਦੇ, ਸਪਰੇਅ ਵਾਲਿਆਂ ਦੇ ਪੈਸੇ ਦੇਣ ਵਾਲੇ ਰਹਿੰਦੇ ਨੇ। ਪੜ੍ਹਾਈ ਕਰ ਪੁੱਤਰਾ ਤੂੰ ਦੱਬ ਕੇ, ਪੈਸਿਆਂ ਪੂਸਿਆਂ ਦੀ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਲੈ ਲਿਆ ਕਰ। ਆ ਲੈ।
ਆ ਦੇ ਦੇ ਬਾਪੂ ਸਾਰੀ। ਆ ਮੈਨੂੰ ਮੋਟਰਸਾਈਕਲ ਲੈ ਕੇ ਦੇ ਨਾਲੇ।
ਕੋਈ ਨਾ ਕੋਈ, ਰੋਟੀ ਖਾ ਲਈ?
ਹਾਂ ਹਾਂ।
ਰੋਟੀ ਰਾਟੀ ਖਾ ਕੇ ਜਾਇਆ ਕਰ।
ਚੰਗਾ।
ਪਰ ਬਾਪੂ ਕਿਵੇਂ ਟੈਨਸ਼ਨ 'ਚ ਬੈਠਾ?
ਉਹ ਟੈਨਸ਼ਨ 'ਚ ਪੁੱਤਰਾ ਕੀ ਬੈਠਾ, ਕਰਜ਼ਾ ਬਹੁਤ ਆ ਸਿਰ, ਮੈਨੂੰ ਆਸਾਂ ਉਮੀਦਾਂ ਤੇਰੇ ਤੋਂ ਹੀ ਨੇ। ਤੂੰ ਗੇੜੀਆਂ ਲਾਉਂਦਾ ਫਿਰੀ ਨਾ, ਤੂੰ ਮਨ ਤੇ ਵਜਨ ਨਹੀਂ ਪਾਉਂਦਾ।
ਨਹੀਂ ਬਾਪੂ।
ਪੜਦਾ ਪੁੜਦਾ ਵੀ ਆ, ਗੇੜੇ ਗੂੜੇ ਦੇ ਕੇ ਆ ਜਾਣਾ।
ਨਹੀਂ ਬਾਪੂ, ਪੜਦਾ ਹੁੰਨਾ।
ਆ ਚਾਲੀ ਹਜ਼ਾਰ ਦਾ ਮੋਟਰਸਾਈਕਲ ਤੇ ਪੈਸੇ ਲੈ ਕੇ ਫੜ ਕੇ ਦਿੱਤਾ ਤੈਨੂੰ ਲੈ ਕੇ ਹੁਣ ਇਹ।
ਹੋਰ ਬਾਪੂ? ਹਾਂ ਬਾਪੂ, ਮੈਂ ਗੇੜਾ ਕੱਢ ਕੇ ਆਉਣਾ।
ਉਹ ਤੂੰ ਗੇੜੀ ਮਾਰਦਾ ਰਹੇਗਾ, ਮੇਰੇ ਤੇ ਵਜਨ ਬਹੁਤ ਆ ਪੁੱਤਰਾ, ਤੂੰ ਗੱਲ ਨੂੰ ਸਮਝਦਾ ਨਹੀਂ ਹੈਗਾ।
ਨਾ ਬਾਪੂ, ਮੈਂ ਖੇਤ ਗਿਆ, ਖੇਤ ਜਾ ਕੇ ਆਉਣਾ ਖੇਤ।
ਕਰਜ਼ਾ ਬਹੁਤ ਆ, ਕੀ ਦੱਸਾਂ ਤੈਨੂੰ।
ਖੇਤ ਗੇੜਾ ਕੱਢ ਕੇ ਆਉਣਾ ਮੈਂ ਖੇਤ।
ਤੂੰ ਪੜ੍ਹ ਲਾ, ਮੈਨੂੰ ਤੇਰੇ ਤੋਂ ਹੀ ਉਮੀਦਾਂ ਨੇ।
ਆਇਆ ਵੀ ਤੇ ਖੇਤ ਗੇੜਾ ਮਾਰ ਕੇ ਆਈਏ।
ਬਾਹਲੀਆਂ ਗੇੜੀਆਂ ਨਾ ਲਾਇਆ ਕਰ।
ਤਾਂ ਮੈਂ ਖੇਤ ਗੇੜਾ ਕੱਢ ਕੇ ਆਉਣਾ।
ਨਾਲੇ ਉਹ ਦੇਖ ਆਈ ਘਰ ਪਰਲੇ ਕਿਆਰ ਦੇ ਵਿੱਚ ਪਾਣੀ ਪਿਆ ਕਿ ਨਹੀਂ ਪਿਆ।
ਚੱਲ ਚੱਲੀਏ।
ਦੋ ਨੂੰ ਮੈਂ ਇਕੱਠੇ ਨੂੰ ਛੱਡ ਕੇ ਆਇਆ ਸੀਗਾ।
ਆਇਆ ਵੀ ਆਪਾਂ ਚੱਲੀਏ। ਚੰਗਾ ਬਾਪੂ।
ਮੁਖਤਿਆਰ ਸਿੰਘ ਸਨ ਆਫ ਚੰਦ ਸਿੰਘ ਦਾ ਘਰ ਆਹੀ ਹੈ ਜੀ? ਆ ਜਾਓ ਜੀ, ਆ ਜਾਓ। ਬੁਲਾਓ ਮੁਖਤਿਆਰ ਸਿੰਘ ਨੂੰ। ਗਰਮੀ ਬਹੁਤ ਆ।
ਕੌਣ ਆ ਗਿਆ?
ਬਖਤਿਆਰ ਸਿੰਘ ਕੌਣ ਇੱਥੇ?
ਜਨਾਬ, ਮੇਰਾ ਨਾਮ ਆ ਜੀ।
ਤੁਸੀਂ ਬੈਂਕ ਦਾ ਲੋਨ ਕਰਾਈ, ਕਿਸ਼ਤਾਂ ਨਹੀਂ ਭਰ ਰਹੇ, ਪੰਜ ਮਹੀਨੇ ਹੋ ਗਏ।
ਉਹ ਜਨਾਬ, ਕਬੀਲਦਾਰੀ ਆ ਜੀ, ਬਸ ਉਧਰ ਖਰਚਾ ਹੋ ਜਾਂਦਾ, ਮੁੰਡਾ ਪੜਦਾ, ਉਹਦੀ ਪੜ੍ਹਾਈ ਦੇ ਖਰਚੇ।
ਤੇ ਪੜਨ ਅਸੀਂ ਕੀ ਲੈਣਾ? ਤੁਸੀਂ ਬੈਂਕ ਦਾ ਲੋਨ ਲਿਆ ਸੀ, ਕਿਸ਼ਤਾਂ ਭਰੋ, ਗੱਲ ਖਤਮ।
ਕੋਈ ਨਾ ਜੀ, ਭਰ ਦਾਂਗੇ ਜਨਾਬ ਜੀ।
ਕਦੋਂ ਭਰ ਦੋਗੇ? ਪੰਜ ਮਹੀਨੇ ਹੋ ਗਏ।
ਇਹਨਾਂ ਦਾ ਲੋਨ ਦੇਖ ਕਿੰਨਾ ਕੁ।
ਪੰਜ ਲੱਖ ਰੁਪਇਆ ਸਰ।
ਜਨਾਬ, ਭਰ ਦਾਂਗੇ ਜੀ, ਕੋਈ ਨਾ ਜੀ।
ਐਂ ਕਰੋ, ਇਹਨਾਂ ਟਰੈਕਟਰ ਚੱਕੋ।
ਉਹ ਜਨਾਬ, ਕੋਈ ਨਾ, ਗਲਤੀ ਹੋ ਗਈ ਜੀ, ਕੋਈ ਨਾ ਭਰ ਦਾਂਗੇ ਜੀ, ਭਰ ਦਾਂਗੇ ਜਨਾਬ ਜੀ, ਭਰ ਦਾਂਗੇ ਜੀ, ਕੋਈ ਨਾ ਜੀ, ਗਲਤੀ ਹੋ ਗਈ ਜੀ, ਗਲਤੀ ਹੋ ਜਾਏਗੀ।
ਚੱਲ ਹੱਕ ਟਰੈਕਟਰ, ਹੱਕ ਹੱਕ ਟਰੈਕਟਰ ਹੱਕ।
ਉਹ ਜਨਾਬ, ਭਰ ਦਾਂਗੇ ਜੀ, ਭਰ ਦਾਂਗੇ ਜਨਾਬ ਜੀ,
ਚੱਕ ਚੱਕ ਟਰੈਕਟਰ ਚੱਕ।
ਕੱਢ ਟਰੈਕਟਰ ਕੱਢ, ਇਹਦਾ ਪਰੇ ਕਰਦਾ।
ਕੋਈ ਨਾ ਜੀ, ਕੋਈ ਨਾ ਜਨਾਬ, ਭਰ ਦਾਂਗੇ ਜੀ, ਭਰ ਦਾਂਗੇ ਜਨਾਬ, ਜਨਾਬ ਕੋਈ ਨਾ, ਭਰ ਦਾਂਗੇ ਜੀ।
ਨਹੀਂ ਨਹੀਂ ਭਰਨੀਆਂ।
ਚੱਕ ਚੱਕ ਟਰੈਕਟਰ ਚੱਕ।
ਉਹ ਜਨਾਬ, ਕੋਈ ਨਾ ਜੀ, ਭਰ ਦਾਂਗੇ ਜੀ। ਗਲਤੀ ਹੋ ਗਈ, ਕੋਈ ਨਾ, ਭਰ ਦਾਂਗੇ ਜੀ, ਭਰ ਦਾਂਗੇ, ਭਰ ਦਾਂਗੇ ਜਨਾਬ, ਭਰ ਦਾਂਗੇ।
ਕੀ ਗੱਲ ਹੋ ਗਈ
ਉਹ ਜਨਾਬ, ਗਲਤੀ ਹੋ ਗਈ ਜੀ, ਕੋਈ ਨਾ, ਕਿਸ਼ਤਾਂ ਭਰ ਦਾਂਗੇ।
ਚੱਲ
ਕੀ ਗੱਲ ਹੋ ਗਈ ਜੀ?
ਕੱਢ ਟਰੈਕਟਰ।
ਗਲਤੀ ਹੋ ਗਈ ਜਨਾਬ, ਕੋਈ ਨਾ ਜੀ, ਕੋਈ ਨਾ ਜੀ, ਕੋਈ ਨਾ, ਭਰ ਦਾਂਗੇ ਜੀ।
ਬੈਂਕ ਤੋਂ ਲੋਨ ਕਰਾਇਆ ਸੀ ਇਹਨਾਂ ਨੇ ਜੀ, ਪੰਜ ਲੱਖ ਰੁਪਇਆ ਖੜਾ, ਪੰਜ ਮਹੀਨੇ ਹੋ ਗਏ।
ਲੋਨ ਖੜਾ ਹੈ ਬੰਦਿਆਂ ਦਾ।
ਚਲੋ ਕੋਈ ਨਹੀਂ ਜੀ, ਭਰਾ ਦਾਂਗੇ ਆਪਾਂ ਇਹਨੂੰ ਕਹਿ ਕੇ।
ਕਦੋਂ ਭਰਾਵੇ? ਪੰਜ ਮਹੀਨੇ ਹੋ ਗਏ ਕਿਸ਼ਤਾਂ ਨੂੰ, ਇਹਨੂੰ ਨੋਟਿਸ ਭੇਜੀ ਜਾਂਦੇ ਆ ਵੀ ਕਿਸ਼ਤ ਭਰ ਦੇ, ਆ ਇੱਕ ਵਾਰ ਵੀ ਨਹੀਂ ਆਇਆ।
ਉਹ ਜਨਾਬ, ਗਲਤੀ ਹੋਈ, ਕੋਈ ਨਾ ਜੀ, ਮੈਂ ਕਹਿੰਦਾ ਭਰ ਦਾਂਗੇ, ਭਰ ਦਾਂਗੇ ਜੀ, ਭਰ ਦਾਂਗੇ,
ਆ ਬਸ ਮਹੀਨਾ ਕੁ ਰਹਿ ਗਿਆ ਜੀ, ਜੀਰੀ ਵੱਢ ਕੇ ਤੇ ਉੱਪਰ ਪਾ ਦਾਂਗੇ ਅਸੀਂ ਕਹਿ ਕੇ।
ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਹਾਂ ਜੀ ਹਾਂ, ਅਸੀਂ ਜ਼ਿੰਮੇਵਾਰੀ ਲੈਂਦੇ ਆਂਗੇ ਜੀ।
ਕਿੰਨੇ ਮਹੀਨਿਆਂ ਵਿੱਚ ਸਾਡਾ ਲੋਨ ਕੰਪਲੀਟ ਕਰ ਦੋਗੇ?
ਬਸ ਜੀਰੀ ਵੱਢਣ ਸਾਰ ਕੰਪਲੀਟ ਕਰਾ ਦਾਂਗੇ।
ਸਾਰਾ ਲੋਨ ਭਰੋਗੇ ਕਿ ਕਿਸ਼ਤ ਭਰੋਗੇ?
ਕਿਸ਼ਤ ਹੀ ਭਰੀ ਜਾਊ ਜੀ ਹੁਣ ਇੰਨਾ।
ਫਿਰ ਟਰੈਕਟਰ ਲੈ ਕੇ ਜਾਵਾਂਗੇ ਅਸੀਂ ਜੀ।
ਨਹੀਂ ਜੀ, ਗਰੀਬ ਬੰਦਾ ਵਿਚਾਰਾ, ਤੁਸੀਂ ਗੱਲ ਮੰਨੋ, ਇਹਦੀ ਕਿਸ਼ਤ ਭਰਾ ਦਾਂਗੇ ਜੀ।
ਇਹਨੇ ਦੇਖ ਕੇ ਲੈਣਾ ਸੀ ਲੋਨ ਜੀ, ਦੇਖ ਕੇ ਲੈਣਾ ਸੀ ਲੋਨ। ਅਸੀਂ ਵੀ ਤਾਂ ਤੋਂ ਆਏ, ਸਾਨੂੰ ਵੀ ਆਰਡਰ ਹੋਏ ਨੇ ਵੀ ਬੰਦਾ ਪੰਜ ਮਹੀਨੇ ਹੋ ਗਏ ਬੰਦਾ ਆਇਆ ਨਹੀਂ।
ਚਲੋ ਕੋਈ ਨਾ ਜੀ, ਐਤਕੀ ਕਿਸ਼ਤ ਗਾਹਾਂ ਨੂੰ ਨਹੀਂ ਟੁੱਟਣ ਦਿੰਦਾ।
ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਹਾਂ ਜੀ ਹਾਂ, ਜ਼ਿੰਮੇਵਾਰੀ ਪੂਰੀ ਹੈ।
ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਠੀਕ ਹੈ। ਮੈਂ ਸਾਈਨ ਕਰਾ ਮਾਰੇ ਬੰਦਾ।
ਜ਼ਿੰਮੇਵਾਰੀ ਸਾਈਨ ਕਰਾ ਲਓ ਜੀ।
ਸਾਈਨ ਕਰੋ ਜੀ,
ਸਾਡੀ ਵੱਟਾਂ ਉੱਤੇ ਰੁਲ ਗਈ ਜਵਾਨੀ, ਕਿਸ ਕੰਮ ਦੀ?
ਕਰੋ ਸਾਈਨ ਕਰੋ। ਜੇ ਹੁਣ ਇਹਨੇ ਨਾ ਕਿਸ਼ਤ ਭਰੀ, ਜ਼ਿੰਮੇਵਾਰੀ ਛੋਡੀ ਆ, ਛੋਡੇ ਦਾ ਐਕਸ਼ਨ ਲਵਾਂਗੇ ਅਸੀਂ।
ਠੀਕ ਹੈ ਜੀ, ਠੀਕ ਹੈ।
ਆਇਆ ਵੀ ਮੁੰਡਿਆ, ਫੇਰ ਦੇਖਦਾ ਇਹ ਨਾ ਭਰੀ।
ਜਨਾਬ। ਚਾਹ ਪਾਣੀ ਪੀਓ ਜੀ।
ਨਹੀਂ ਪੀਣਾ ਸੀ
ਠੀਕ ਹੈ, ਕਿਸ਼ਤ ਹੁਣ ਉਹਦੀ ਭਰ ਕੇ ਆਇਓ।
ਕੋਈ ਨਾ ਜੀ, ਕੋਈ ਨਾ, ਜ਼ਰੂਰ ਭਰਾ ਦਾਂਗੇ।
ਅਸੀਂ, ਇਹਨਾਂ ਕਰਕੇ ਛੱਡਤਾ, ਮੁੰਡਿਆਂ ਕਰਕੇ।
ਕੋਈ ਨਾ ਜੀ, ਭਰ ਦਾਂਗੇ।
ਜਿੰਨਾ ਮੈਂ ਸੁਲਝਾਉਂਦਾ ਜਾਵਾਂ, ਜਿੰਨਾ ਮੈਂ ਸੁਲਝਾਉਂਦਾ ਜਾਵਾਂ।
ਆਹ ਦੇਖ ਲਓ ਲਾ ਕੇ ਕਿੰਨਾ ਨਜ਼ਾਰਾ ਆਉਂਦਾ।
ਕੀ ਆ ਇਹ ਟਰੈਕਟਰ?
ਲਾ ਤਾਂ ਸੀ। ਆਇਆ ਨਜ਼ਾਰਾ।
ਸਾਰਾ ਸਿਰ ਦੁਖਣ ਲਾਤਾ ਯਾਰ ਇਹਨੇ ਤਾਂ।
ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ ਸਰ, ਹੋ ਜੂ ਲੋਟ, ਇਹ ਸ਼ਾਇਦ ਲੋਟ ਕਰੂ।
ਇਹਦਾ ਚੱਕਰ ਜਿਹਾ ਆਉਣ ਲਾਤੇ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲੈ ਤੂੰ।
ਕਾਲੀ ਸ਼ਰਟ ਵਾਲਾ ਮੁੰਡਾ ਮੁਖਤਿਆਰ ਸਿੰਘ ਦਾ ਹੈ।
ਇਹ ਲੱਗਦਾ ਨਸ਼ੇ ਪੱਤਿਆਂ 'ਚ ਪੈ ਗਿਆ।
ਹੂੰ
ਉਹਦਾ ਕਹਿੰਦਾ ਪੜ੍ਹਦਾ ਮੁੰਡਾ ਮੇਰਾ।
ਪੜ੍ਹਦਾ ਮੁੰਡਾ ਇਹ ਘਰੇ ਕਾਲਜ ਦਾ ਨਾਮ ਲੈ ਕੇ ਫਿਰ ਉਰੀ ਬਹਿੰਦਾ ਆ ਕੇ।
ਪੂਰੀ ਰੋਜ਼ ਬਹਿੰਦਾ ਕਿ।
ਕਰਨੀ ਪਊ ਗੱਲ ਉਹਦੇ ਨਾਲ।
ਹਾਂ, ਗੱਲ ਮੁਖਤਿਆਰ ਸਿੰਘ ਨਾਲ ਕਰੂਗੀ।
ਹੂੰ ਵੱਡੇ ਵੀਰ ਘਰੀ ਐ?
ਹਾਂ ਹਾਂ ਵੀਰੇ ਆ ਜਾ
ਆਈ ਯਾਰ, ਤੇਰੇ ਥਾਈਂ ਕੰਮ ਤੀ।
ਬਾਇਆ, ਕੋਈ ਨਾ ਮੈਂ ਆਉਣਾ, ਇੱਕ ਮਿੰਟ ਹਰਾ ਪਾਇਆ ਵਾ। ਓਏ ਹੋ ਛੋਟੇ ਭਾਈ, ਕਿਵੇਂ ਆਇਆ?
ਲਵੇ ਯਾਰ, ਦੋ ਕੰਮ ਆਇਆ ਸੀ ਵੀਰ। ਇੱਕ ਤਾਂ ਤੈਨੂੰ ਦੇਣਾ ਲਾਂਭਾ,
ਅੱਛਾ ਚੱਲ, ਲਾਂਭਾ ਵੀ ਤੇਰਾ ਮੈਂ ਸੁਣੂਗਾ, ਦੋਨੇ ਕੰਮ ਜਿਹੜੇ ਮੇਰੇ ਕਰਨ ਵਾਲੇ ਉਹ ਤਾਂ ਜ਼ਰੂਰ ਕਰੂੰ।
ਇੱਕ ਤੇਰੇ ਲਵੇ ਆਇਆ ਸੀ ਮੈਂ ਠੇਕੇ ਨੂੰ ਨਾ, ਬਸ ਪਾਣੀ ਪੀ ਕੇ ਆਇਆ ਮੈਂ।
ਪਾਣੀ ਮੰਗਾਵਾਂ? ਹੂੰ
ਇੱਕ ਆਇਆ ਸੀ ਮੈਂ ਤੈਨੂੰ ਠੇਕੇ ਨੂੰ ਕਹਿਣ ਵੀ ਘਰੇ ਬਹੁਤ ਕੰਮ ਤੰਗ ਆ, ਵੀ ਮੈਂ ਤੂੰ ਠੇਕੇ ਦਾ ਹੱਲ ਕਰਕੇ ਦੇ।
ਕੋਈ ਨਾ, ਮੈਂ ਗਿਆ ਤੀਗਾ ਕੰਮ ਇੱਕ ਦੋ ਜਗ੍ਹਾ ਤੇ ਪੈਸੇ ਪੁੱਛ ਕੇ ਆਇਆ, ਬਣਿਆ ਨਹੀਂ। ਜਦੋਂ ਪੈਸੇ ਮਿਲ ਗਏ ਮੈਂ ਤੈਨੂੰ ਜ਼ਰੂਰ ਦਊਂਗਾ।
ਹਾਂ, ਇੱਕ ਤੈਨੂੰ ਗੱਲ ਹੋਰ ਕਹਿਣੀ ਦੀ, ਤੇਰਾ ਮੁੰਡਾ ਜਿਹੜਾ ਤੈਨੂੰ ਕਹਿ ਕੇ ਕਾਲਜ ਦਾ ਨਾਂ ਲੈ ਕੇ ਮੋਟਰ ਤੇ ਬਹਿ ਕੇ ਨਸ਼ੇ ਪੱਤੇ ਪੂਰੇ ਕਰਦਾ ਉਹ, ਤੂੰ ਉਹਨੂੰ ਸਮਝਾ।
ਦੱਸ। ਹਾਂ, ਇਹ ਤੈਨੂੰ ਕਿਹਨੇ ਦੱਸੀ ਆ ਗੱਲ?
ਮੈਂ ਆਪਦੇ ਅੱਖੀਂ ਦੇਖਿਆ ਦੋ ਤਿੰਨ ਗੇਰੀ ਕੰਮ। ਇੱਕ ਮੁੰਡਾ ਹੋਰ ਹੁੰਦਾ, ਉਹ ਮੈਂ ਜਾਣਦਾ ਨਹੀਂ ਉਹਨੂੰ। ਇਹ ਦੋਏ ਹੁੰਦੇ ਨੇ ਨਸ਼ੇ ਪੂਰੇ ਕਰਦੇ ਨੇ।
ਅੱਛਾ
ਤੂੰ ਇਹਨਾਂ ਸਮਝਾਈ। ਮੈਂ ਮੈਂ ਚੱਲਦਾ, ਕਰੀ ਗੌਰ ਇਹ ਗੱਲ ਤੇ ਚੰਗਾ।
ਚੱਲ ਠੀਕ ਆ ਛੋਟੇ ਭਾਈ, ਆ ਮੁੰਡਾ ਇਹਦਾ ਤੇ ਦੱਸ ਕੇ ਮੈਨੂੰ ਯਾਰ ਟੈਨਸ਼ਨ ਹੀ ਪਾਤੀ।
ਹਾਂ ਹਾਂ, ਇਹ ਗੱਲ ਤੇ ਵੀ ਗੌਰ ਕਰੀ ਤੂੰ ਹੁਣ।
ਚੱਲ ਠੀਕ ਆ। ਭਾਗਵਾਨ ਨੇ ਉਰੇ ਆ, ਉਰੇ ਦੱਸਾਂ ਕਰਤੂਤਾਂ ਤੇਰੇ ਲਾਲ ਦੀਆਂ ਤੈਨੂੰ। ਉਰੇ ਆ, ਕੀ ਕਰਦਾ ਫਿਰਦਾ ਬਾਹਰ ਉਹ? ਦੀਆਂ ਕਰਤੂਤਾਂ ਤੈਨੂੰ ਵੀ ਕੀ ਕਰਦਾ ਫਿਰਦਾ ਬਾਹਰ ਉਹ। ਆ ਦੇਖ ਲੈ, ਮਨਜੀਤ ਆ ਕੇ ਗਿਆ ਹੁਣ ਮੇਰੇ ਕੋਲੇ, ਨਾਲ ਦਾ ਠੇਕੇ ਦੇ ਪੈਸੇ ਨੂੰ ਆਇਆ ਸੀ, ਉਹਦੇ ਪੈਸੇ ਦੇਣੇ ਨੇ, ਨਾਲੇ ਬੈਂਕ ਵਾਲੇ ਤੰਗ ਕਰਦੇ ਨੇ। ਅਜੇ ਉਹ ਲਾਂਭਾ ਦੇ ਕੇ ਗਿਆ ਵੀ ਤੇਰਾ ਮੁੰਡਾ ਉੱਥੇ ਨਸ਼ੇ ਕਰਦਾ ਫਿਰਦਾ ਮੁੰਡਿਆਂ ਦੇ ਨਾਲ। ਤੂੰ ਕਹਿਣੀ ਆ ਵੀ ਉਹ ਸਾਊ ਵਾਲਾ, ਸਾਊ ਨਹੀਂ ਹੈਗਾ ਉਹ। ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿਹੜਾ ਮੋਟਰਸਾਈਕਲ ਚੱਕ ਕੇ ਗੇੜੀਆਂ ਲਾਉਂਦਾ ਫਿਰਦਾ, ਕੀ ਕਰਦਾ ਉਹ। ਉਹਦੀਆਂ ਕਰਤੂਤਾਂ ਹੁਣ ਪਤਾ ਲੱਗਣਗੀਆਂ। ਆਉਣ ਦੇ ਉਹਨੂੰ ਘਰੇ ਅੱਜ, ਤੂੰ ਨਾ ਵਿੱਚ ਬੋਲੀ।
ਆ ਦੇਖ ਲੈ ਤੇਰੇ ਮੁੰਡੇ ਦੇ ਹਾਲਾਤ, ਮੇਰੇ ਕੋਲੇ ਲਾਂਭੇ ਆਉਂਦੇ ਨੇ। ਆ ਗਿਆ, ਕਿੱਥੋਂ ਆਇਆ ਤੂੰ ਓਏ? ਉਹ ਤੂੰ ਆਇਆ ਕਿੱਥੋਂ ਆ? ਉਹ ਤੂੰ ਆਇਆ ਕਿੱਥੋਂ ਆ?
ਆੜੀ ਦੋਸਤਾਂ ਨਾਲੋਂ।
ਤੇਰਾ ਖਾਧਾ ਕੀ ਹੋਇਆ?
ਕੁਛ ਨਹੀਂ।
ਆ ਜਿਹੜਾ ਤੇਰਾ ਕੋਲ ਝੁਲਸਿਆ ਹੋਇਆ ਨਾ, ਮੈਨੂੰ ਸਾਰਾ ਹੀ ਪਤਾ ਤੇਰਾ। ਹੁਣ ਅਜੇ ਬੰਦਾ ਮੈਨੂੰ ਲਾਂਭਾ ਦੇ ਗਿਆ ਘਰੇ। ਤੂੰ ਉੱਥੇ ਮੋਟਰ ਤੇ ਕਰਦਾ ਕੀ ਸੀਗਾ? ਉਹ ਤੇਰਾ ਖਾਧਾ ਕੀ ਹੋਇਆ?
ਕੁਛ ਨਹੀਂ ਖਾਦਾ ਹੋਇਆ।
ਉਹ ਤੇਰਾ ਖਾਧਾ ਕੀ ਹੋਇਆ ਤੇਰਾ? ਉਰੇ ਫੜਾ ਨਹੀਂ ਝਾੜੂ, ਇਹਨੂੰ ਦੇਵਾਂ ਅਕਲ। ਤੇਰਾ ਖਾਧਾ ਕੀ ਹੋਇਆ ਹੈ? ਤੂੰ ਇਹ ਮੈਨੂੰ ਤੂੰ ਕਰਜ਼ੇ 'ਚ ਡੋਬੀ ਜਾਣਾ, ਤੇਰੇ ਪਿੱਛੇ ਮੈਂ ਸਾਲਾ ਕਰਜ਼ਾਈ ਹੋਇਆ ਪਿਆਗਾ। ਤੇਰੇ ਲੱਛਣਾਂ ਨੇ ਮੈਨੂੰ ਡੁਬੋ ਦੇਣਾ, ਮਰਵਾ ਦੇਗਾ ਤੂੰ ਮੈਨੂੰ। ਤੂੰ ਲੱਗਦਾ ਇਹ ਤੂੰ ਮਰਵਾਵੇਂਗਾ ਮੈਨੂੰ। ਆ ਦੇ ਲੈ ਇਹਨੂੰ ਪੈਸੇ ਹੋਰ, ਆ ਦੇ ਦੋ ਪੈਸੇ, ਦੇ ਦੋ ਪੈਸੇ। ਆ ਕਰਜ਼ਾਈ ਕਰਤਾ ਮੈਨੂੰ ਇਹਨੇ ਲੱਖਾਂ ਰੁਪਈਆਂ ਦਾ।
ਹੋ ਜਿਹੜਾ ਗੀਤਾਂ ਵਿੱਚ ਨਿੱਤ ਬੰਦੇ ਮਾਰਦਾ, ਓ ਜਿਹਨੂੰ ਡਰ ਨਹੀਂ ਓ ਭੋਰਾ ਸਰਕਾਰ ਦਾ, ਜਿਹਨੂੰ ਡਰ ਨਹੀਂ ਓ ਭੋਰਾ ਸਰਕਾਰ ਦਾ।
ਉਹ ਜਿਹੜਾ ਗੀਤਾਂ ਵਿੱਚ ਨਿੱਤ ਬੰਦੇ ਮਾਰਦਾ, ਉਹ ਜਿਹਨੂੰ ਡਰ ਨਹੀਂ ਓ ਭੋਰਾ ਹੀ ਸਰਕਾਰ ਦਾ।
ਹੋ ਜਿਹਨੂੰ ਡਰ ਨਹੀਂ ਓ ਭੋਰਾ ਸਰਕਾਰ ਦਾ, ਤੇ ਨਿੱਤ ਪੁੱਠੇ ਪੰਗੇ ਲੈਂਦਾ ਏ। ਉਹ ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਉਹ ਜੱਟ ਕਿਹੜੇ ਪਿੰਡ ਰਹਿੰਦਾ ਏ?
ਕੋਈ ਰਸਤਾ ਨਹੀਂ ਲੈ ਮਿਲਦਾ, ਮੁੰਡੇ ਨੇ ਬਰਬਾਦ ਕਰਤੇ, ਬੈਂਕ ਵਾਲੇ ਤੰਗ ਕਰਦੇ ਆ, ਠੇਕਾ ਕਿੱਥੋਂ ਭਰੂ? ਮੈਨੂੰ ਕੋਈ ਰਸਤਾ ਨਹੀਂ ਦਿਖਦਾ। ਓ ਰੱਬਾ,
ਉਹ ਧੀਆਂ ਪੁੱਤ ਹੀ ਪੜਾਏ ਮਸਾਂ ਜਾਂਦੇ ਨੇ, ਇਹ ਹਾਲ ਹੈ ਜੱਟਾਂ ਦੇ ਘਰ ਦਾ।
ਕੀ ਕਰਾਂ ਹੁਣ, ਕਿੱਧਰ ਨੂੰ ਜਾਵਾਂ? ਕੋਈ ਰਸਤਾ ਨਹੀਂ ਦਿਖਦਾ।
ਉਹ ਜਿੱਥੇ ਹੁੰਦੀ ਐ ਪਾਬੰਦੀ ਹਥਿਆਰ ਦੀ, ਤੇ ਤੁਸੀਂ ਕਹਿੰਦੇ ਫੈਰ ਕਰਦਾ।
ਤਾਂ ਮੈਨੂੰ ਐਂ ਲੱਗਦਾ ਗਲ ਫਾਹੀ ਲੈਣਾ ਪਊਗਾ, ਮਰਨਾ ਪਊ। ਮੁੰਡੇ ਨੇ ਡੁਬੋਤੇ, ਬੜੀਆਂ ਆਸਾਂ ਰੱਖੀਆਂ ਦੀਆਂ,
ਕੀ ਦੇ ਕੇ ਕੁੜੀ ਨੂੰ ਸਹੁਰੀ ਤੋਰਨਾ, ਓਏ ਕੀ ਦੇ ਕੇ ਕੁੜੀ ਨੂੰ ਸਹੁਰੀ ਤੋਰਨਾ, ਉਹ ਨਿੱਤ ਸੋਚਾਂ ਵਿੱਚ ਵਹਿੰਦਾ ਏ।
ਕੋਈ ਨਹੀਂ ਸੁਣਦਾ ਇੱਥੇ, ਸਰਕਾਰਾਂ ਖਾ ਗਈਆਂ ਲੁੱਟ ਕੇ।
ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ,
ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਉਹ ਜੱਟ ਕਿਹੜੇ ਪਿੰਡ ਰਹਿੰਦਾ
ਏ। ਉਹ ਸੰਦ ਖੇਤੀ ਵਾਲੇ ਜਾਂਦੇ ਨਹੀਂ ਬਣਾਏ ਤੇ ਮੰਗ ਮੰਗ ਟਾਈਮ ਸਾਰਦਾ।
ਉਹ ਨਾ ਹੀ ਥਾਰ ਰੱਖੀ ਘੁੰਮਣ ਘੁਮਾਉਣ ਨੂੰ, ਨਾ ਬੁਲਟ ਪਟਾਕੇ ਮਾਰਦਾ।
ਉਹ ਪੈਰੀ ਸੱਪਾਂ ਦੀਆਂ ਸਿਰੀਆਂ ਨੂੰ ਮਿੱਧਦਾ, ਉਹ ਪੈਰੀ ਸੱਪਾਂ ਦੀਆਂ ਸਿਰੀਆਂ ਨੂੰ ਮਿੱਧਦਾ ਤੇ ਮਿੱਟੀ ਨਾਲ ਮਿੱਟੀ ਰਹਿੰਦਾ ਏ। ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਉਹ ਜੱਟ ਕਿਹੜੇ ਪਿੰਡ ਰਹਿੰਦਾ ਏ?
ਲੈ ਲੈ, ਬੈਠ ਬੈਠ। ਆਇਆ ਜਲਦੀ ਆ।
ਉਹ ਜਿਹੜੇ ਜੱਟ ਦੇ ਟਿਕਾਣੇ ਤੁਸੀਂ ਆਖਦੇ ਓਏ ਰੱਬ ਵੀ ਨਹੀਂ ਐ ਜਾਣਦਾ।
ਓਏ ਉਹਦੇ ਕਰਜ਼ੇ 'ਚ ਫਸਿਆ ਵਿਚਾਰਾ, ਓਏ ਮੰਡੀਆਂ ਦੀ ਖਾਕ ਛਾਣਦਾ।
ਓਏ ਤੁਸੀਂ ਛੱਡਿਆ ਹੀ ਨਹੀਂ ਪੱਲੇ ਕੁਝ ਜੱਟ ਦੇ, ਓਏ ਤੁਸੀਂ ਛੱਡਿਆ ਹੀ ਨਹੀਂ ਪੱਲੇ ਕੁਝ ਜੱਟ ਦੇ, ਇਹ ਸਾਬ ਬਣ ਗੋਟਾ ਕਹਿੰਦਾ ਏ। ਉਹ ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ,
ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਉਹ ਜੱਟ ਕਿਹੜੇ ਪਿੰਡ ਰਹਿੰਦਾ ਏ?
ਓਏ ਓਏ, ਅਸੀਂ ਕੀ ਕਰਾਂਗੇ ਹੁਣ? ਓ ਬਾਪੂ, ਓਏ ਆ ਕੀ ਕਰ ਲਿਆ ਬਾਪੂ? ਓਏ ਓ ਬਾਪੂ, ਓਏ ਆ ਕੀ ਕਰ ਲਿਆ ਤੇ ਓਏ ਬਾਪੂ, ਓ ਖੜਾ ਹੋ ਬਾਪੂ, ਓ ਕੀ ਕਰਾਂਗੇ ਅਸੀਂ ਹੁਣ ਬਾਪੂ ਓਏ?
ਵੇਲ ਡੰਗਰਾਂ ਦੇ ਵਿੱਚੋਂ ਨਹੀਂ ਮਿਲਦੀ ਤੇ ਬੜੀ ਮਾੜੀ ਜੂਨ।